Fawad Khan ਨੂੰ ਲੱਗਾ ਵੱਡਾ ਝਟਕਾ, ਹੁਣ ਪਾਕਿਸਤਾਨੀ ਸਰਕਾਰ ਦੇ ਵੱਲੋਂ ਲੈ ਲਿਆ ਗਿਆ ਵੱਡਾ ਐਕਸ਼ਨ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ। ਤੇ ਜਿਵੇਂ ਕਿ ਸਭ ਨੂੰ ਪਤਾ ਹੈ ਕਿ ਭਾਰਤ ਤੇ ਪਾਕਿਸਤਾਨ ਵਿਚਾਲੇ ਕਾਫੀ ਤਣਾਅ ਚੱਲ ਰਿਹਾ ਹੈ, ਜਿਸ ਦਾ ਅਸਰ ਜੋ ਆ ਹੁਣ ਫਿਲਮ ਇੰਡਸਟਰੀ ਦੇ ਉੱਤੇ ਵੀ ਵੇਖਣ ਨੂੰ ਮਿਲ ਰਿਹਾ। ਜਿਵੇਂ ਪਹਿਲੇ ਹੀ ਸਰਦਾਰ ਜੀ 3 ਫਿਲਮ ਆਉਣੀ ਸੀ ਤਾਂ ਇਸ ਦੇ ਵਿੱਚ ਦਲਜੀਤ ਦੋਸਾਂਝ ਦੇ ਨਾਲ ਹਾਨੀਆ ਅਮੀਰ ਵੀ ਨਜ਼ਰ ਆਉਣੇ ਸੀਗੇ, ਪਰ ਜਦੋਂ ਪਹਿਲਗਾਮ ਦੇ ਉੱਤੇ ਅਟੈਕ ਹੁੰਦਾ ਤਾਂ ਉਸ ਤੋਂ ਬਾਅਦ ਹਾਨੀਆ ਅਮੀਰ ਨੂੰ ਫਿਲਮ ਤੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਜਾਂਦਾ ਹੈ। ਤੇ ਇਸ ਤੋਂ ਬਾਅਦ ਦੱਸ ਦਈਏ ਕਿ ਬਾਲੀਵੁੱਡ ਫਿਲਮ ਅਬੀਰ ਗੁਲਾਲ ਦੇ ਵਿੱਚ ਵੀ Fawad Khan, ਜੋ ਕਿ Pakistani Actor ਆ, ਉਹਨਾਂ ਨੂੰ ਲਿਆ ਗਿਆ ਸੀਗਾ, ਪਰ ਭਾਰਤ ਦੇ ਵੱਲੋਂ ਇਸ ਫਿਲਮ ਨੂੰ ਜੋ ਸੀਗਾ ਬੈਨ ਕਰ ਦਿੱਤਾ ਗਿਆ ਸੀਗਾ। ਇਸ ਫਿਲਮ ਦੇ ਵਿੱਚ ਬਾਲੀਵੁੱਡ ਐਕਟਰਸ ਵਾਨੀ ਕਪੂਰ ਅਤੇ ਐਕਟਰ Fawad Khan ਨਜ਼ਰ ਆਉਣੇ ਸੀਗੇ, ਪਰ ਦੱਸ ਦਈਏ ਕਿ ਇਸ ਫਿਲਮ ਦੇ ਉੱਤੇ ਜੋ ਇੰਡੀਅਨ ਸਰਕਾਰ ਹੈ ਉਹਨਾਂ ਦੇ ਵੱਲੋਂ ਜੋ ਰੋਕ ਲਗਾ ਦਿੱਤੀ ਗਈ ਸੀ। ਪਰ ਹੁਣ ਦੱਸ ਦਈਏ ਕਿ ਇਸ ਤੋਂ ਬਾਅਦ ਹੀ ਜੋ ਆ ਫੈਸਲਾ ਪਾਕਿਸਤਾਨ ਦੀ ਸਰਕਾਰ ਦੇ ਵੱਲੋਂ ਵੀ ਲਿਆ ਗਿਆ ਹੈ। ਇਸ ਗੱਲ ਦੀ ਜਾਣਕਾਰੀ ਪਾਕਿਸਤਾਨੀ ਡਿਸਟ੍ਰੀਬਿਊਟਰ ਸਤੀਸ਼ ਆਨੰਦ ਨੇ ਇੱਕ ਇੰਟਰਵਿਊ ਦੌਰਾਨ ਦਿੱਤੀ ਹੈ, ਜਿੱਥੇ ਉਹਨਾਂ ਨੇ ਕਿਹਾ ਕਿ ਹੁਣ ਇਹ ਫਿਲਮ ਜੋ ਆ ਪਾਕਿਸਤਾਨ ਦੇ ਸਿਨੇਮਾ ਘਰਾਂ ਦੇ ਵਿੱਚ ਵੀ ਨਹੀਂ ਦਿਖਾਈ ਦੇਵੇਗੀ। ਸਤੀਸ਼ ਆਨੰਦ ਦੇ ਅਨੁਸਾਰ ਇਹ ਫੈਸਲਾ ਫਿਲਮ ਵਿੱਚ ਭਾਰਤੀ ਐਕਟਰੈਸ ਵਾਨੀ ਕਪੂਰ ਦੀ ਮੌਜੂਦਗੀ ਕਾਰਨ ਲਿਆ ਗਿਆ। ਮੌਜੂਦਾ ਸਥਿਤੀ ਨੂੰ ਦੇਖਦੇ ਹੋਏ ਪਾਕਿਸਤਾਨੀ ਸਰਕਾਰ ਅਤੇ ਫਿਲਮ ਡਿਸਟ੍ਰੀਬਿਊਟਰਸ ਨੇ ਫਿਲਮ ਦੀ ਰਿਲੀਜ਼ਿੰਗ ਨੂੰ ਮੁਲਤਵੀ ਕਰ ਦਿੱਤਾ ਹੈ, ਸਗੋਂ ਇਸ ਨੂੰ ਫਿਲਮ ਨੂੰ ਰਿਲੀਜ਼ ਹੋਣ ਤੋਂ ਵੀ ਰੋਕ ਦਿੱਤਾ ਹੈ। ਉਹਨਾਂ ਕਿਹਾ ਕਿ ਫੈਸਲੇ ਨਾਲ ਫਿਲਮ ਨਿਰਮਾਤਾਵਾਂ ਨੂੰ ਜ਼ਰੂਰ ਨੁਕਸਾਨ ਹੋਵੇਗਾ, ਪਰ ਹਾਲਾਤ ਅਜਿਹੇ ਹਨ ਕਿ ਕਦਮ ਚੁੱਕਣਾ ਜ਼ਰੂਰੀ ਸਮਝਿਆ ਗਿਆ। ਦੱਸ ਦਈਏ ਕਿ ਅਬੀਰ ਗੁਲਾਲ ਫਿਲਮ ਜੋ ਸੀ 9 ਮਈ ਨੂੰ ਰਿਲੀਜ਼ ਹੋਣੀ ਸੀ। ਇਹ ਫਿਲਮ Fawad Khan ਅਤੇ ਵਾਨੀ ਕਪੂਰ ਵਿਚਕਾਰ ਇਮੋਸ਼ਨਲ ਅਤੇ ਰੋਮਾਂਟਿਕ ਕਹਾਣੀ ਨੂੰ ਦਰਸਾਉਂਦੀ ਸੀਗੀ, ਪਰ ਹੁਣ ਇਹ ਫਿਲਮ ਜੋ ਆ ਨਾ ਹੀ ਭਾਰਤ ਦੇ ਵਿੱਚ ਰਿਲੀਜ਼ ਹੋਵੇਗੀ ਤੇ ਨਾ ਹੀ ਪਾਕਿਸਤਾਨ ਦੇ ਵਿੱਚ ਇਸ ਫਿਲਮ ਨੂੰ ਰਿਲੀਜ਼ ਕੀਤਾ ਜਾਵੇਗਾ। ਇਸ ਫਿਲਮ ਨੂੰ ਬੈਨ ਕਰ ਦਿੱਤਾ ਗਿਆ ਕਿਉਂਕਿ ਪਹਿਲਗਾਮ ਦੇ ਵਿੱਚ ਅਟੈਕ ਹੋਇਆ ਸੀਗਾ, ਜਿਸ ਕਰਕੇ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਕਾਫੀ ਤਣਾਅ ਬਣ ਗਿਆ ਸੀ।